ਜਲੰਧਰ ਦੇ ਸ਼ਹਿਨਾਈ ਪੈਲਸ ਰੋਡ ਤੇ ਅੱਜ ਲੋਕਾਂ ਵੱਲੋਂ ਨਗਰ ਨਿਗਮ ਖਿਲਾਫ ਜੰਮ ਕੇ ਰੋਸ ਮੁਜ਼ਾਹਰਾ ਕੀਤਾ ਗਿਆ। ਇਲਾਕੇ ਦੇ ਲੋਕ ਗੰਦੇ ਪਾਣੀ, ਇਲਾਕੇ 'ਚ ਫੈਲੀ ਗੰਦਗੀ, ਬੰਦ ਪਏ ਸੀਵਰੇਜ ਅਤੇ ਟੁੱਟੀਆਂ ਸੜਕਾਂ ਤੋਂ ਪਰੇਸ਼ਾਨ ਨੇ। ਇਸ ਮੌਕੇ ਇਲਾਕਾ ਨਿਵਾਸੀਆਂ ਨੇ ਕਿਹਾ ਕਿ ਬਸਤੀ ਗੁੱਜਾ ਦੇ ਕਈ ਇਲਾਕੇ ਗੰਦੇ ਪਾਣੀ ਅਤੇ ਟੁੱਟੀਆਂ ਪਾਈਪਾਂ ਤੋਂ ਪਰੇਸ਼ਾਨ ਹਨ, ਪਰ ਪ੍ਰਸ਼ਾਸਨ ਵੱਲੋਂ ਕੋਈ ਵੀ ਹੱਲ ਨਹੀਂ ਕੱਢਿਆ ਜਾ ਰਿਹਾ। ਉਨ੍ਹਾਂ ਕਿਹਾ ਕਿ ਇਲਾਕੇ ਦੇ ਕੌਂਸਲਰਾਂ ਨੂੰ ਆਪਣੀ ਮੁਸ਼ਕਲ ਦੱਸੀ, ਪਰ ਉਹ ਵੀ ਇਹ ਕਹਿ ਕੇ ਪੱਲਾ ਝਾੜ ਰਹੇ ਨੇ ਕਿ ਹਾਲੇ ਤੱਕ ਹਾਊਸ ਦੀ ਸਥਾਪਨਾ ਨਹੀਂ ਹੋਈ ਹੈ। ਇਲਾਕਾ ਨਿਵਾਸੀਆਂ ਨੇ ਰੋਸ ਜਤਾਉਂਦਿਆਂ ਕਿਹਾ ਕਿ ਪਹਿਲਾਂ ਪਾਰਟੀਆਂ ਵੱਲੋਂ ਵਾਰਡ ਨੂੰ ਸਾਡਾ ਵਾਰਡ ਸਾਡਾ ਘਰ ਦੇ ਨਾਅਰੇ ਲਾ ਕੇ ਹਰ ਮੁਸ਼ਕਲ ਦਾ ਹੱਲ ਕੱਢਣ ਦੀ ਗੱਲ ਕਹੀ ਜਾ ਰਹੀ ਸੀ, ਪਰ ਹੁਣ ਕੋਈ ਵੀ ਹੱਥ ਪੱਲਾ ਨਹੀਂ ਫੜਾ ਰਿਹਾ। ਉਨ੍ਹਾਂ ਕਿਹਾ ਕਿ ਜੇਕਰ ਪ੍ਰਸ਼ਾਸਨ ਸਾਡੀ ਪਰੇਸ਼ਾਨੀ ਦਾ ਹੱਲ ਨਹੀਂ ਕੱਢ ਸਕਦਾ ਤਾਂ ਸਾਫ਼ ਕਹਿ ਦਵੇ ਕਿ ਲੋਕ ਆਪਣੀਆਂ ਪਰੇਸ਼ਾਨੀਆਂ ਦਾ ਹੱਲ ਆਪ ਕੱਢ ਲੈਣ।
ਇਹ ਕੀ ਮਾਮਲਾ ਕੀ ਹੈਗਾ ਸਾਰਾ, ਇੱਕ ਵਾਰ ਮਾਮਲਾ ਦੱਸ।
ਮਾਮਲਾ ਜੀ ਇਹ ਹੈ ਵੀ ਅਸੀਂ ਸੰਤਾਪ ਭੋਗ ਰਹੇ ਹਾਂ, ਜਿਹੜਾ Ashok Nagar market, new Ashok Nagar market, Tagore Nagar market, Dayal Nagar market ਔਰ ਟੈਗੋਰ ਨਗਰ ਮਾਰਕੀਟ, ਇਹ ਅਸੀਂ ਸਾਰੇ ਸੰਤਾਪ ਭੋਗ ਰਹੇ ਹਾਂ। ਪਹਿਲਾਂ ਇਹ ਦੇਖੋ, ਇਹ ਜਿਹੜੀ ਸ਼ਹਿਨਾਈ ਪੈਲਸ ਰੋਡ ਆ, ਬਸਤੀ ਸ਼ੇਖ ਰੋਡ ਅੱਡੇ ਨੂੰ ਜਾ ਕੇ ਮੈਚ ਕਰਦੀ ਹੈ। ਔਰ ਤੁਸੀਂ ਇਹ ਦੇਖੋ ਵੀ ਇਹਦਾ ਇੰਨਾ ਬੁਰਾ ਹਾਲ ਹੈ, ਇੱਕ ਜਗ੍ਹਾ ਤੋਂ ਨਹੀਂ ਦਸ ਜਗ੍ਹਾ ਤੋਂ ਪਾਈਪ ਟੁੱਟੀ ਹੋਈ ਹੈ। ਔਰ ਜਾ ਘੱਟੋ ਘੱਟ ਮਹੀਨੇ ਤੋਂ ਅਸੀਂ ਇਹਨਾਂ ਨੂੰ ਬੇਨਤੀਆਂ ਕਰ ਰਹੇ ਹਾਂ ਕਿ ਇਸ ਨੂੰ ਠੀਕ ਕੀਤਾ ਜਾਏ। ਪਰਸਨਲ ਜਾ ਕੇ ਮੈਂ ਆਪਣੇ ਨਾਂ 'ਤੇ ਜੇਈ ਸਾਹਿਬ ਨਾਲ ਪਹਿਲਾਂ ਮਿਲ ਕੇ ਆਇਆ, ਫਿਰ ਉਸ ਤੋਂ ਬਾਅਦ ਆਪਣੇ ਨਾਮ 'ਤੇ ਕੰਪਲੇਂਟ ਲਿਖਾਈ ਹੈ, ਪਰਸਨਲ ਨਾਮ 'ਤੇ ਚੁਹੱਤਰ ਨੰਬਰ ਮੇਰੀ ਕੰਪਲੇਂਟ ਨੰਬਰ ਹੈ। ਮੇਰੀ ਕੋਈ ਸੁਣਵਾਈ ਨਹੀਂ ਹੋ ਰਹੀ। ਮੈਂ ਇੱਕ ਜਲੰਧਰ ਦਾ ਜ਼ਿੰਮੇਵਾਰ ਨਾਗਰਿਕ ਹਾਂ। ਮੇਰੇ ਨਾਲ ਅੱਜ ਸਾਰੀ ਮੇਰੀ ਦੁਕਾਨਦਾਰ ਮਾਰਕੀਟ ਜਿੰਨੇ ਵੀਰ ਹੈਗੇ ਸਾਰੇ ਆਏ ਆ ਔਰ ਉਹਨਾਂ ਸਾਰਿਆਂ ਨੂੰ ਇਸ ਗੱਲ ਦੀ ਤਕਲੀਫ ਹੈ। ਇਹ ਨਹੀਂ ਸਿਰਫ ਇਹ ਦੁਕਾਨਦਾਰਾਂ ਨੂੰ, ਮੁਹੱਲੇ ਵਾਲਿਆਂ ਨੂੰ, ਦਿਆਲ ਨਗਰ, ਟੈਗੋਰ ਨਗਰ, ਆਪਣਾ ਦੂਸਰਾ ਤੁਸੀਂ ਦੇਖ ਲਓ ਨਿਊ ਅਸ਼ੋਕ ਨਗਰ, ਅਸ਼ੋਕ ਨਗਰ, ਤੇਜ ਮੋਹਨ ਨਗਰ, ਇਹ ਸਾਰੀ ਜਿਹੜੀ ਰੋਡ ਆ ਇਹ ਡਿਸਟਰਬ ਹੋ ਚੁੱਕੀ ਹੈ। ਦਸ ਜਗ੍ਹਾ ਤੋਂ ਇਹ ਪਾਈਪਾਂ ਟੁੱਟੀਆਂ ਹੋਈਆਂ। ਇਹਨਾਂ ਨੂੰ ਜਾ ਕੇ ਹੱਥ ਜੋੜ ਕੇ ਬੇਨਤੀਆਂ ਕੀਤੀਆਂ, ਰਿਕੁਐਸਟ ਕੀਤੀ ਹੈ, ਪਰ ਇਹਨਾਂ ਦੀ ਕੋਈ ਸੁਣਵਾਈ ਨਹੀਂ ਹੋ ਰਹੀ। ਇਹਨਾਂ ਦੇ ਕੰਨ 'ਤੇ ਜੂੰ ਤੱਕ ਨਹੀਂ ਸਰਕਦੀ ਪਈ।
ਕਿਹੜਾ ਵਾਰਡ ਆ ਜੀ ਇਹ ਤੁਹਾਡਾ?
ਇਹ ਵਾਰਡ ਨੰਬਰ ਅੜਤਾਲੀ ਔਰ ਵਾਰਡ ਨੰਬਰ ਚੌਂਹਠ ਦੋਵੇਂ ਹੈਗੇ।
ਕਿੰਨੇ ਸਮੇਂ ਤੋਂ ਦਿੱਕਤ ਆ ਰਹੀ ਹੈ ਜੀ?
ਇਹ ਸਾਨੂੰ ਘੱਟੋ ਘੱਟ ਵੀਰ ਇੱਕ ਮਹੀਨੇ ਤੋਂ ਤਕਲੀਫ ਆ ਰਹੀ ਹੈ।
ਹੂੰ ਹੂੰ
ਇਹ ਤੁਹਾਡੇ ਮੀਡੀਆ ਦਾ ਧੰਨ- ਧੰਨਵਾਦ ਹੈ ਜੇ ਤੁਸੀਂ ਆਣ ਕੇ ਸਾਡੀ ਸਾਰ ਲਈ ਹੈ। ਸਾਡੀ ਸਾਰ ਲੈਣ ਵਾਲਾ ਇੱਥੇ ਕੋਈ ਨਹੀਂ। ਪਹਿਲ
ਲੋਕ ਕੌਂਸਲਰ ਬਣਾਉਂਦੇ ਨੇ ਕਿ ਤਾਂ ਕਿ ਇਲਾਕੇ ਦਾ ਵਿਕਾਸ ਹੋਵੇ, ਨਗਰ ਨਿਗਮ ਚੁਣਾਵ ਵਾਲੇ ਖਤਮ ਹੋਏ ਆ, ਕੌਂਸਲਰ ਬਣੇ ਆ।
ਭਾਜੀ ਬੇਨਤੀ ਆ ਕੌਂਸਲਰਾਂ ਕੋਲ ਸਿੱਧਾ ਹੀ ਬਹਾਨਾ ਅਜੇ ਫਿਲਹਾਲ ਕਿ ਹਜੇ ਹਾਊਸ ਨਹੀਂ ਬਣਿਆ, ਅਸੀਂ ਕੀ ਕਰ ਸਕਦੇ ਹਾਂ।
ਹੂੰ
ਭਾ- ਭਾਵੇਂ ਉਸ ਤੋਂ ਪਹਿਲਾਂ ਸਾਡੇ ਕੋਲ ਨਾਲ ਬੜੇ ਲੁਭਾਣੇ ਵਾਅਦੇ ਕੀਤੇ ਸੀ ਕਿ ਸਾ- ਮੇਰਾ ਵਾਰਡ ਮੇਰਾ ਪਰਿਵਾਰ, ਕਿੱਥੇ ਗਏ ਵਾਰਡ ਤਾਂ ਕਿੱਥੇ ਗਿਆ ਪਰਿਵਾਰ, ਇਹ ਤੁਹਾਡੇ ਸਾਹਮਣੇ ਹੀ ਆ।
ਹੂੰ ਹੂੰ
ਜੇ ਸ- ਵਾਰਡ ਪਰਿਵਾਰ ਨੂੰ ਵਾਰਡ ਨੂੰ ਪਰਿਵਾਰ ਮੰਨਿਆ ਹੁੰਦਾ ਤੇ ਅੱਜ ਸਾਨੂੰ ਇਹ ਕੰਮ ਨਹੀਂ ਕਰਨਾ ਪੈਂਦਾ, ਦੇਖਣਾ ਨਹੀਂ ਪੈਂਦਾ। ਪਰ ਮੈਂ ਇੱਕ ਗੱਲ ਕਹਿਣਾ, ਠੀਕ ਆ, ਉਹ ਵੀ ਆਪਣੀ ਜਗ੍ਹਾ ਸੱਚੇ ਹੋ ਗਏ ਵੀ ਉਹਨਾਂ ਦਾ ਹਾਊਸ ਨਹੀਂ ਬਣਿਆ ਅਜੇ, ਉਹਨਾਂ ਕੋਲ ਪਾਵਰਾਂ ਨਹੀਂ ਹੈ ਜਾਂ ਉਹ ਕੰਮ ਨਹੀਂ ਕਰ ਸਕਦੇ। ਲੇਕਿਨ ਤੁਸੀਂ ਦੇਖੋ ਪ੍ਰਸ਼ਾਸਨ ਦਾ ਤਾਂ ਕੰਮ ਹੈ, ਕਾਰਪੋਰੇਸ਼ਨ ਦਾ ਤਾਂ ਕੰਮ ਹੈ। ਜੇਈ ਕਾਹਦੇ ਵਾਸਤੇ ਹੈ, ਐਸਡੀਓ ਕਾਹਦੇ ਵਾਸਤੇ ਹੈ, ਐਕਸੀਅਨ ਕਾਹਦੇ ਵਾਸਤੇ ਹੈ, ਐਸਸੀ ਕਾਹਦੇ ਵਾਸਤੇ ਹੈ? ਇਹਨਾਂ ਦਾ ਕੀ ਕੰਮ? ਕਮਿਸ਼ਨਰ ਕਾਹਦੇ ਵਾਸਤੇ ਹੈ? ਇਹ ਕੰਮ ਨਹੀਂ ਕਰ ਸਕਦੇ ਹੈਗੇ?
ਕੌਂਸਲਰ ਕਿਹੜੀ ਕਿਹੜੀ ਪਾਰਟੀ ਦਾ ਕੌਂਸਲਰ
ਇਹਨਾਂ ਦੀਆਂ ਪਾਵਰਾਂ ਨਹੀਂ ਹੈਗੀਆਂ? ਜੇ ਨਹੀਂ ਪਾਵਰਾਂ ਹੈਗੀਆਂ ਸਾਨੂੰ ਦੱਸਣਾ, ਹੀ ਦੱਸਾਂ ਇਹਨਾਂ ਨੂੰ ਪਾਵਰਾਂ ਕੀ ਹੁੰਦੀਆਂ।
ਕਿਹੜੀ ਕਿਹੜੀ ਪਾਰਟੀ ਦਾ ਕੌਂਸਲਰ ਇੱਥੋਂ ਜਿੱਤਿਆ ਜੀ?
ਭਾਜੀ ਪਾਰਟੀ ਬਾਜੀ, ਮੈਂ ਪਾਰਟੀ ਕਿਸੇ ਨੂੰ ਪਾਰਟੀ ਦੇ ਵਿੱਚ ਨਹੀਂ, ਮੈਂ ਪਾਰਟੀ ਬਾਜੀ ਤੋਂ ਉੱਪਰ ਹੋ ਕੇ ਗੱਲ ਕਰਦਾ। ਮੈਂ ਇੱਕ ਸ਼ਹਿਰ ਦਾ ਜ਼ਿੰਮੇਵਾਰ ਨਾਗਰਿਕ ਹਾਂ। ਜੇ ਮੈਨੂੰ ਤਕਲੀਫ ਹੈ ਮੈਂ ਚੀਕਣਾ ਹੀ ਚੀਕਣਾ, ਮੇਰੇ ਨਾਲ ਮੇਰੇ ਮਹੱਲੇ ਵਾਲੇ ਚੀਕਣਗੇ, ਮੇਰੇ ਮਾਰਕੀਟ ਵਾਲੇ ਮੇਰੇ ਨਾਲ ਚੀਕਣਗੇ।
ਨਹੀਂ, ਜਿਹੜਾ ਜਿਹੜੀ ਪਾਰਟੀ ਜਿੱਤੀ ਉਹਨਾਂ ਕੋਲ ਤੇ ਤੁਸੀਂ ਗਏ ਹੀ ਹੋਵੋਗੇ ਨਾ ਇਸ ਮੈਡਲ ਲਈ।
ਭਾਜੀ ਮੈਂ ਮੇਰਾ ਅਜ਼ੀਜ਼ ਆ ਰਜੀਵ ਢਿੰਗਰਾ, ਮੈਂ ਉਹਨੂੰ ਵੀ ਬੇਨਤੀ ਕੀਤੀ।
ਹੂੰ।
ਵੈਸੇ ਅਸੀਂ ਕਨਵੈਨਸ਼ਨ 'ਤੇ ਇਕੱਠੇ ਹੋਏ ਸੀ, ਮੈਂ ਉਹਨੂੰ ਕਿਹਾ, ਮੈਂ ਕਿਹਾ ਢਿੰਗਰਾ ਸਾਹਿਬ ਆਪਾਂ ਨੂੰ ਤਕਲੀਫ ਹੈ। ਉਹਨਾਂ ਨੇ ਕਿਹਾ ਜੀ ਅਸੀਂ ਜ਼ਰੂਰ ਕਰਵਾ ਦਿੰਦੇ, ਪਹਿਲ ਦੇ ਆਧਾਰ 'ਤੇ ਕਰਾ ਦਿੰਦੇ। ਮੈਂ ਤੁਹਾਨੂੰ ਇਹ ਦੱਸੀ ਜਾਂਦਾ ਵੀ ਹਜੇ ਉਹਨਾਂ ਉਹ ਵਿਚਾਰੇ ਹੈਲਪਲੈਸ ਨੇ, ਕਿਉਂਕਿ ਉਹਨਾਂ ਦੇ ਹਜੇ ਹਾਊਸ ਨਹੀਂ ਬਣੇ। ਇਹ ਸਭ ਤੋਂ ਪਹਿਲਾਂ ਜਦੋਂ ਸਾਡੇ ਕੋਲ ਜ਼ੋਨ ਮਿਲੇ ਸਾਨੂੰ, ਜਨਤਾ ਵਾਸਤੇ ਜ਼ੋਨ ਬਣੇ ਨੇ, ਅਸੀਂ ਆਪਣੇ ਬਸਤੀ ਸ਼ੇਖ ਜ਼ੋਨ ਜਾ ਕੇ ਆਪਣੀ ਕੰਪਲੇਂਟ ਲਿਖਾਈ। ਚੁਹੱਤਰ ਨੰਬਰ ਮੇਰੀ ਕੰਪਲੇਂਟ ਹੈ। ਜਿਹੜਾ ਨਾਲ ਗੱਲ ਕਰਦੇ ਆ ਉਹ ਇਸ ਤਰੀਕੇ ਨਾਲ ਗੱਲ ਕਰਦੇ ਵੀ ਜਿਵੇਂ ਅਸੀਂ ਉਹਨਾਂ ਦੇ ਕਰਿੰਦੇ ਆ ਤੇ ਉਹ ਸਾਡੇ ਅਫਸਰ ਨੇ। ਲੇਕਿਨ ਦੇਖੋ ਗੱਲ ਸੁਣੋ, ਹੈ ਤਾਂ ਜਨਤਾ ਦੇ ਮੁਲਾਜ਼ਮ ਨੇ ਆ ਸਾਰੇ। ਜੇ ਅਸੀਂ ਸਾਡੇ ਭਰਾ ਨੇ, ਜੇ ਉਹ ਅਫਸਰ ਨੇ ਸਾਡੇ ਭਰਾ ਨੇ, ਤੇ ਜੇ ਅਸੀਂ ਉਹਨਾਂ ਕੋਲ ਚੱਲ ਕੇ ਜਾਂਦੇ ਭਰਾਵਾਂ ਵਾਂਗੂ, ਤੇ ਸਾਨੂੰ ਉਹਨਾਂ ਨੂੰ ਡੀਲ ਵੀ ਭਰਾਵਾਂ ਵਾਂਗੂ ਕਰਨਾ ਚਾਹੀਦਾ। ਮੈਂ ਨਹੀਂ ਕੋਈ ਮੇਰੀ ਨਾ ਕਿਸੇ ਨਾਲ ਕੋਈ ਪਰਸਨਲ ਕੋਈ ਰੰਜਿਸ਼ ਆ, ਨਾ ਮੇਰੀ ਕਿਸੇ ਨਾਲ ਕੋਈ ਪਰਸਨਲ ਦੁਸ਼ਮਣੀ ਹੈ, ਨਾ ਪਰਸਨਲ ਮੈਂ ਕਿਸੇ 'ਤੇ ਅਟੈਕ ਕਰਦਾ।
ਡੀਲ ਨਹੀਂ ਸਹੀ ਕਰਦੇ
ਪਰ ਮੈਂ ਹੱਥ ਜੋੜ ਕੇ ਬੇਨਤੀ ਕਰਕੇ ਆਇਆ ਨੂੰ, ਪਰ ਮੇਰੀ ਬੇਨਤੀ 'ਤੇ ਇਹਨਾਂ ਨੇ ਕੋਈ ਵੈਲਿਊ ਨਹੀਂ ਰੱਖੀ। ਸਾਡੇ ਮਾਰਕੀਟ ਵਾਲੇ ਬੰਦੇ ਜਾ ਆਏ ਆ, ਵੱਖਰੇ ਵੱਖਰੇ ਆਪਣੇ ਆਪਣੇ ਲੈਵਲ 'ਤੇ ਫੋਨ ਕਰਾਏ ਆ, ਆਪਣੇ ਆਪਣੇ ਗੱਲ ਕਰੇ, ਪਰ ਕਿਸੇ ਦਾ ਕਿਸੇ ਦੇ ਕੰਨ 'ਤੇ ਕੋਈ ਜੂੰ ਨਹੀਂ ਸਰਕੀ ਜੀ ਸਿੱਧੀ।
ਇਲਾਕਾ ਕਿਹੜਾ ਜੀ ਇਹ?
ਮੈਂ ਤੁਹਾਨੂੰ ਦੱਸਿਆ ਜੀ, ਇਹ ਸ਼ਨਾਈ ਪੈਲਸ ਰੋਡ ਆ, ਔਰ ਘੱਟੋ ਘੱਟ ਨਹੀਂ ਤਾਂ ਅੱਠ ਦਸ ਜਗ੍ਹਾ ਤੋਂ ਲੀਕੇਜ ਹੈ, ਇੱਕ ਜਗ੍ਹਾ ਤੋਂ ਹੋਵੇ ਤਾਂ ਬੰਦਾ ਕਰ ਸਕਦਾ।